ਅੰਮ੍ਰਿਤਪਾਲ ਨੂੰ ਇੱਕ ਸਹੁੰ ਚੁੱਕਣ ਦੇ ਲਈ ਕਿੰਨਾ ਕੁ ਡਰ ਆ, ਕਿਉਂਕਿ ਉਹਨੇ ਤਾਂ ਇੱਕ ਚੈਂਬਰ ਦੇ ਵਿੱਚ ਸਹੁੰ ਚੁੱਕਣੀ ਆ ਔਰ ਹਾਲਾਂਕਿ ਉਹਦੇ ਤੇ ਕੋਈ ਦੋਸ਼ ਤੈਅ ਵੀ ਨਹੀਂ ਹੋਏ।
ਜਿਹੜੀ ਭਾਰਤ ਦੀ ਸਟੇਟ ਆ, ਉਸ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਕਿ ਕਿਵੇਂ ਨਾ ਕਿਵੇਂ ਜਿਹੜੀ ਪੰਥ ਦੀ ਆਵਾਜ਼ ਹੈ, ਜਿਹੜੀ ਆਜ਼ਾਦ ਰਾਜ ਖਾਲਸੇ ਰਾਜ ਦੀ ਗੱਲ ਕਰਨ ਵਾਲੇ ਨੌਜਵਾਨ ਜੁਝਾਰੂ ਨੇ, ਉਹਨਾਂ ਨੂੰ ਕਿਵੇਂ ਦੱਬ ਲਈਏ। ਵੱਧ ਵੋਟਾਂ ਦੇ ਨਾਲ ਜਿੱਤੇ ਨੇ ਉਹ, ਤੁਸੀਂ ਵੀ ਜਾਣਦੇ ਹੋ, 2 ਲੱਖ ਦੇ ਨੇੜੇ ਵੋਟਾਂ ਦੀਆਂ ਜਿਹੜੀਆਂ ਜਿੱਤੇ ਨੇ, 4 ਲੱਖ ਤੋਂ ਵੱਧ ਮਾਰਜਨ ਨਾਲ ਉਹ ਆਪਦੀ ਜਿੱਤ ਪ੍ਰਾਪਤ ਕੀਤੀ ਹੈ। ਉਹਨਾਂ ਨੂੰ ਜਿਹੜੀ ਸੰਵਿਧਾਨਕ ਜਿਹੜੀ ਸਹੁੰ ਚੁੱਕਣ ਦੇ ਵਿੱਚ ਅਣਗਹਿਲੀ ਤੇ ਮਨਜ਼ੂਰੀ ਨਾ ਮਿਲਣਾ, ਇਹ ਇੱਕ ਜਿਹੜੀ ਭਾਰਤ ਸਟੇਟ ਦਾ ਇੱਕ ਜਿਹੜਾ ਦੋਹਰਾ ਮਾਪਦੰਡ ਹੈ।
ਸਹੁੰ ਕਿਉਂ ਨਹੀਂ ਚੱਕ ਰਹੇ? ਹਾਲਾਂਕਿ ਕਾਨੂੰਨ ਦੇ ਦਾਇਰੇ ਦੀ ਪ੍ਰਕਿਰਿਆ ਚੱਲ ਰਹੀ ਹੈ, ਪਰ ਸਭ ਦੀ ਨਿਗਾਹਾਂ ਇਹ ਨੇ ਕਿ ਅੰਮ੍ਰਿਤਪਾਲ ਅਜੇ ਤੱਕ ਸਹੁੰ ਨਹੀਂ ਚੱਕੇ ਤੇ ਡਰ ਇਹ ਹੈ ਕਿ ਐਮਪੀ ਸੀਟ ਖਿਸਕ ਨਾ ਜਾਵੇ।
ਘਾਣ ਕਰਨ ਦੇ ਲਈ ਉਹਨੇ ਆਪਦਾ ਪੂਰਾ ਤੰਤਰ ਲਾਤਾ। ਉਹਨਾਂ ਦਾ ਡਰ ਇਹੀ ਆ ਕਿ ਇਹ ਜਿੱਤ ਕੇ ਹੁਣ ਆ ਗਏ ਨੇ, ਹੁਣ ਆ ਕੇ ਇੱਥੇ ਪਾਰਲੀਮੈਂਟ ਦੇ ਵਿੱਚ ਜਿਹੜੀ ਸਿੱਖਾਂ ਦੀ ਘੱਟ ਗਿਣਤੀ ਤੇ ਧੱਕੇਸ਼ਾਹੀ ਹੋ ਰਹੀ ਆ, ਉਹਨੂੰ ਇਹ ਆ ਕੇ ਇੱਥੇ ਬੁਲੰਦ ਕਰਨਗੇ ਆਵਾਜ਼। ਜਾਂ
ਵਾਰਿਸ Punjab ਦੇ ਮੁਖੀ ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ ਰੋਸ ਮਾਰਚ ਕੱਢਿਆ।
ਸਹੁੰ ਚੁੱਕਣ ਨਾ ਦੇਣ ਦਾ ਇਹੀ ਕਾਰਨ ਹੈ ਕਿ ਉਹ ਜਿਹੜੀ ਘੱਟ ਗਿਣਤੀਆਂ ਦੀ ਆਵਾਜ਼ ਹੈ, ਉਸ ਨੂੰ ਦਬਾਉਣਾ ਚਾਹੁੰਦੇ ਨੇ ਸਿੱਖਾਂ ਦੇ ਲਈ। ਉਹ ਉਜਾਗਰ
ਇੱਕ ਸਵਾਲ ਇਹ ਵੀ ਹੈ ਤੁਹਾਡੀ ਗੱਲ ਦੇ ਵਿੱਚ, ਅਰਵਿੰਦ ਕੇਜਰੀਵਾਲ ਸੀਐਮ ਦਿੱਲੀ ਦੇ ਨੇ, ਸਵਾਲ ਸਾਰੇ ਕਿਤੇ ਟਵਿੱਟਰ ਤੇ ਇਹ ਚੱਲ ਰਿਹਾ ਕਿ ਉਹਨਾਂ ਨੂੰ ਜਿਹੜਾ ਪ੍ਰਚਾਰ ਕਰਨ ਦੇ ਲਈ 10 ਦਿਨ ਦੀ ਮੋਹਲਤ ਦੇ ਦਿੱਤੀ, ਤੁਸੀਂ ਵੀ ਸ਼ਾਇਦ ਜਾਣਦੇ ਹੋ, 10 ਦਿਨ ਦੀ ਮੋਹਲਤ ਦੇ ਦਿੱਤੀ ਆ ਕਿ ਸਹੁੰ ਚੁੱਕਣ ਦੇ ਲਈ ਦੋ ਨੇ, ਇੱਕ ਅਬਦੁਲ ਰਸ਼ੀਦ ਕਸ਼ਮੀਰ ਤੋਂ ਜਿੱਤੇ ਹੋਏ ਨੇ ਔਰ ਇੱਕ ਆਪਣੇ ਅੰਮ੍ਰਿਤਪਾਲ, ਦੋਨੇ ਜੇਲ੍ਹ 'ਚ ਨੇ, ਇਹਨਾਂ ਨੂੰ ਕਿਉਂ ਨਹੀਂ ਦਿੱਤਾ ਜਾ ਰਿਹਾ? ਔਰ ਦੂਸਰਾ ਸਵਾਲ ਟਵਿੱਟਰ ਤੇ ਖਾਸ ਕਰ ਟ੍ਰੈਂਡਿੰਗ ਤੇ ਵੀ ਚੱਲਿਆ ਕਿ ਅੰਮ੍ਰਿਤਪਾਲ ਵਾਰਿਸ Punjab ਦੇ ਮੁਖੀ ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ ਰੋਸ ਮਾਰਚ ਕੱਢਿਆ ਗਿਆ। ਨੌਜਵਾਨ ਨੇ ਔਰ ਬਜ਼ੁਰਗ ਨੇ, ਕਰਨੈਲ ਸਿੰਘ ਪੰਜੋਲੀ ਸੇ ਜਿਹੜੇ ਪਹਿਲਾਂ ਮੈਂਬਰ ਰਹੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਔਰ ਤਮਾਮ ਨੌਜਵਾਨ। ਗੱਲ ਇਹ ਹੈ ਕਿ ਅੰਮ੍ਰਿਤਪਾਲ ਪਾਰਲੀਮੈਂਟ ਦੇ ਵਿੱਚ ਮੈਂਬਰ ਚੁਣੇ ਗਏ ਨੇ, ਐਮਪੀ ਬਣ ਚੁੱਕੇ ਨੇ, ਸਹੁੰ ਨਹੀਂ ਚੁੱਕੇ ਗਏ। ਔਰ ਮੇਰੇ ਨਾਲ ਜਸਪਾਲ ਵੀਰ ਜੀ ਨੇ। ਜਸਪਾਲ, ਸਵਾਲ ਪਹਿਲਾਂ ਮੇਰਾ ਇਹ ਹੈ ਕਿ ਨੌਜਵਾਨ ਬਹੁਤ ਜੁੜੇ ਹੋਏ ਸੀਗੇ ਔਰ ਸਾਰੇ ਪੈਦਲ ਮਾਰਚ ਆਏ ਨੇ, ਹਨਾ, ਸਾਰਿਆਂ ਦੇ ਦਿਮਾਗ 'ਚ ਇਹ ਸਵਾਲ ਸੀ, ਮਨਾਂ ਦੇ ਵਿੱਚ ਕਿ ਅੰਮ੍ਰਿਤਪਾਲ ਸਹੁੰ ਕਿਉਂ ਨਹੀਂ ਚੱਕ ਰਹੇ? ਹਾਲਾਂਕਿ ਕਾਨੂੰਨ ਦੇ ਦਾਇਰੇ ਦੀ ਪ੍ਰਕਿਰਿਆ ਚੱਲ ਰਹੀ ਹੈ, ਪਰ ਸਭ ਦੀ ਨਿਗਾਹਾਂ ਇਹ ਨੇ ਕਿ ਅੰਮ੍ਰਿਤਪਾਲ ਹਜੇ ਤੱਕ ਸਹੁੰ ਨਹੀਂ ਚੱਕੇ ਤੇ ਡਰ ਇਹ ਹੈ ਕਿ ਐਮਪੀ ਸੀਟ ਖਿਸਕ ਨਾ ਜਾਵੇ।
ਇਹ ਜਿਹੜੀ ਸੰਗਤ ਦਾ ਸਵਾਲ ਹੈ ਤੇ ਡਰ ਹੈ, ਇਹ ਜਾਇਜ਼ ਹੈ, ਕਿਉਂਕਿ ਜਿਹੜੀ ਭਾਰਤ ਦੀ ਸਟੇਟ ਆ, ਉਸ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਕਿ ਕਿਵੇਂ ਨਾ ਕਿਵੇਂ ਜਿਹੜੀ ਪੰਥ ਦੀ ਆਵਾਜ਼ ਹੈ, ਜਿਹੜੀ ਆਜ਼ਾਦ ਰਾਜ ਖਾਲਸੇ ਰਾਜ ਦੀ ਗੱਲ ਕਰਨ ਵਾਲੇ ਨੌਜਵਾਨ ਜੁਝਾਰੂ ਨੇ, ਉਹਨਾਂ ਨੂੰ ਕਿਵੇਂ ਦੱਬ ਲਈਏ ਆਪਾਂ। ਕਿਉਂਕਿ ਦੇਖੋ, ਉਹਨਾਂ ਨੇ ਇੱਕ ਸੰਵਿਧਾਨਿਕ ਤੌਰ ਦੇ ਉੱਤੇ ਜਿਹੜੀ ਚੋਣ ਮੁਹਿੰਮ ਉਹ ਜਿੱਤ ਗਏ ਨੇ, ਖਡੂਰ ਸਾਹਿਬ ਤੋਂ ਕਿੰਨੇ ਵੱਧ ਵੋਟਾਂ ਦੇ ਨਾਲ ਜਿੱਤੇ ਨੇ ਉਹ, ਤੁਸੀਂ ਵੀ ਜਾਣਦੇ ਹੋ, 2 ਲੱਖ ਦੇ ਨੇੜੇ ਵੋਟਾਂ ਦੀਆਂ ਜਿਹੜੀਆਂ ਜਿੱਤੇ ਨੇ, 4 ਲੱਖ ਤੋਂ ਵੱਧ ਮਾਰਜਨ ਨਾਲ ਉਹ ਆਪਦੀ ਜਿੱਤ ਪ੍ਰਾਪਤ ਕੀਤੀ ਹੈ। ਉਹਨਾਂ ਨੂੰ ਜਿਹੜੀ ਸੰਵਿਧਾਨਿਕ ਜਿਹੜੀ ਸਹੁੰ ਚੁੱਕਣ ਦੇ ਵਿੱਚ ਅਣਗਹਿਲੀ ਤੇ ਮਨਜ਼ੂਰੀ ਨਾ ਮਿਲਣਾ, ਇਹ ਇੱਕ ਜਿਹੜੀ ਭਾਰਤ ਸਟੇਟ ਦਾ ਇੱਕ ਜਿਹੜਾ ਦੋਹਰਾ ਮਾਪਦੰਡ ਹੈ ਸਿੱਖਾਂ ਦੇ ਲਈ, ਉਹ ਉਜਾਗਰ
ਇੱਕ ਸਵਾਲ ਇਹ ਵੀ ਹੈ ਤੁਹਾਡੀ ਗੱਲ ਦੇ ਵਿੱਚ, ਅਰਵਿੰਦ ਕੇਜਰੀਵਾਲ ਸੀਐਮ ਦਿੱਲੀ ਦੇ ਨੇ, ਸਵਾਲ ਸਾਰੇ ਕਿਤੇ ਟਵਿੱਟਰ ਤੇ ਇਹ ਚੱਲ ਰਿਹਾ ਕਿ ਉਹਨਾਂ ਨੂੰ ਜਿਹੜਾ ਪ੍ਰਚਾਰ ਕਰਨ ਦੇ ਲਈ 10 ਦਿਨ ਦੀ ਮੋਹਲਤ ਦੇ ਦਿੱਤੀ, ਤੁਸੀਂ ਵੀ ਸ਼ਾਇਦ ਜਾਣਦੇ ਹੋ, 10 ਦਿਨ ਦੀ ਮੋਹਲਤ ਦੇ ਦਿੱਤੀ ਆ ਕਿ ਸਹੁੰ ਚੁੱਕਣ ਦੇ ਲਈ ਦੋ ਨੇ, ਇੱਕ ਅਬਦੁਲ ਰਸ਼ੀਦ ਕਸ਼ਮੀਰ ਤੋਂ ਜਿੱਤੇ ਹੋਏ ਨੇ ਔਰ ਇੱਕ ਆਪਣੇ ਅੰਮ੍ਰਿਤਪਾਲ, ਦੋਨੇ ਜੇਲ੍ਹ 'ਚ ਨੇ, ਇਹਨਾਂ ਨੂੰ ਕਿਉਂ ਨਹੀਂ ਦਿੱਤਾ ਜਾ ਰਿਹਾ? ਔਰ ਦੂਸਰਾ ਸਵਾਲ ਟਵਿੱਟਰ ਤੇ ਖਾਸ ਕਰ ਟ੍ਰੈਂਡਿੰਗ ਤੇ ਵੀ ਚੱਲਿਆ ਕਿ ਅੰਮ੍ਰਿਤਪਾਲ ਨੂੰ ਇੱਕ ਸਹੁੰ ਚੁੱਕਣ ਦੇ ਲਈ ਕਿੰਨਾ ਕੁ ਡਰ ਆ, ਕਿਉਂਕਿ ਹੁਣ ਤਾਂ ਇੱਕ ਚੈਂਬਰ ਦੇ ਵਿੱਚ ਸਹੁੰ ਚੁੱਕਣੀ ਆ ਔਰ ਹਾਲਾਂਕਿ ਉਹਦੇ ਤੇ ਕੋਈ ਦੋਸ਼ ਤੈਅ ਵੀ ਨਹੀਂ ਹੋਏ, ਪਰ ਕਿਸ ਗੱਲ ਦਾ ਡਰ ਆ? ਜਿਵੇਂ ਤੁਸੀਂ ਖਾਲਿਸਤਾਨ ਦੇ ਨਾਅਰੇ ਲਾਏ ਨੇ, ਇਸ ਗੱਲ ਨੂੰ ਲੈ ਕੇ ਵੀ ਕਿਹਾ ਜਾ ਰਿਹਾ ਕਿ ਅੰਮ੍ਰਿਤਪਾਲ ਖਾਲਿਸਤਾਨ ਪੱਖੀ ਆ, ਉਹ ਤਾਂ ਸਰੇਆਮ ਕਹਿ ਰਹੇ ਵੀ ਅਸੀਂ ਖਾਲਿਸਤਾਨ ਦੀ ਮੰਗ ਕਰ ਰਹੇ ਹਾਂ, ਪਰ ਇਸ ਦਾ ਵਿਰੋਧ ਕਰੜੇ ਸ਼ਬਦਾਂ ਦੇ ਵਿੱਚ ਕੇਂਦਰ ਸਰਕਾਰ ਕਰ ਰਹੀ ਹੈ।
ਇੱਕ ਜਿਹੜੀ ਯੂਐਨ ਦੇ ਵਿੱਚ ਗੱਲ ਕਰਦੇ ਆ ਵੀ ਆਪਣੇ ਯੂਐਨ ਚਾਰਟਰ ਦੇ ਅੰਦਰ ਇਹਨਾਂ ਨੇ, ਭਾਰਤ ਨੇ ਆਪਣਾ ਸਾਈਨ ਕੀਤੇ ਹੋਏ ਨੇ ਕਿ ਆਪਾਂ ਆਪਣੇ ਜਿਹੜੇ ਰਾਜ ਦੀ ਗੱਲ ਕਰ ਸਕਦੇ ਹਾਂ, ਇਹ ਆਪਣੇ ਖਿੱਤੇ ਨੂੰ ਆਪਾਂ ਦੇ ਸਕਦੇ ਨੇ। ਪਰ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਦੋ ਜਿਹੜੇ ਨੇ ਵੀ ਉਹਨਾਂ ਨੂੰ ਕਿਉਂ ਨਹੀਂ ਸਹੁੰ ਚੱਕਣ ਦੇ ਰਹੇ, ਕਸ਼ਮੀਰ ਤੋਂ ਜਿਹੜੀ ਆਜ਼ਾਦੀ ਦੀ ਆਵਾਜ਼ ਚੱਕ ਉੱਠ ਰਹੀ ਆ ਉਸ ਦੇ ਉਹ ਪੈਰੋਕਾਰ ਨੇ ਜਿਹੜੇ ਉਹ ਉੱਥੋਂ ਦੇ ਹਾਂ, ਤੇ ਅੰਮ੍ਰਿਤਪਾਲ ਸਿੰਘ Punjab ਤੋਂ ਵਸਿੰਦੇ ਨੇ ਜਿਹੜੇ ਆਜ਼ਾਦ ਖਾਲਸਾ ਰਾਜ ਦੀ ਗੱਲ ਕਰਦੇ ਨੇ।
ਅਬਦੁਲ ਰਸ਼ੀਦ।
ਆਜ਼ਾਦੀ ਨੂੰ ਜਿਹੜੀ ਸਪੀਚ ਆਫ ਡੈਮੋਕ੍ਰੇਸੀ ਦੇ ਵਿੱਚ ਕਹਿ ਦਿੰਦੇ ਆ ਵੀ ਆਜ਼ਾਦੀ ਨੂੰ ਇਹਨਾਂ ਨੇ ਘਾਣ ਕਰਤਾ। ਸਟੇਟ ਨੇ ਜਿਹੜਾ ਉਸ ਦੇ ਆਪ ਦੇ ਜਿਹੜੇ ਤੰਤਰ ਨੂੰ ਲੈ ਕੇ ਸਾਰਾ ਜਿਹੜਾ ਮਤਲਬ ਉਸ ਨੂੰ ਘਾਣ ਕਰਨ ਦੇ ਲਈ ਉਹਨੇ ਆਪ ਦਾ ਪੂਰਾ ਤੰਤਰ ਲਾਤਾ। ਉਹਨਾਂ ਦਾ ਡਰ ਇਹੀ ਆ ਕਿ ਇਹ ਜਿੱਤ ਕੇ ਹੁਣ ਆ ਗਏ ਨੇ, ਹੁਣ ਆ ਕੇ ਇੱਥੇ ਪਾਰਲੀਮੈਂਟ ਦੇ ਵਿੱਚ ਜਿਹੜੀ ਸਿੱਖਾਂ ਦੀ ਘੱਟ ਗਿਣਤੀ ਤੇ ਧੱਕੇਸ਼ਾਹੀ ਹੋ ਰਹੀ ਆ, ਉਹਨੂੰ ਇਹ ਆ ਕੇ ਇੱਥੇ ਬੁਲੰਦ ਕਰਨਗੇ ਆਵਾਜ਼, ਜਾਂ ਜਿਹੜੇ ਕਸ਼ਮੀਰ ਦੇ ਵਿੱਚ ਘੱਟ ਗਿਣਤੀਆਂ ਦੇ ਨਾਲ ਅਣਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਆ, ਉਹਨਾਂ ਨੂੰ ਗੋਲੀਆਂ ਮਾਰੀਆਂ ਜਾ ਰਹੀਆਂ ਨੇ, ਉਹਨਾਂ ਨੂੰ ਕਹਿੰਦੇ ਨੇ ਵੀ 370 ਹਟਾਤੀ, ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਨੇ ਉਹਨਾਂ ਦੀ ਸਟੇਟ ਤੇ ਆਪਣੇ ਪਰਸਪੈਕਟਿਵ ਨਾਲ ਆਪਾਂ ਦੇਖਦੇ ਹਾਂ, ਉਹ ਆਪਦੀਆਂ ਗੱਲਾਂ ਰੱਖਦੇ ਆ ਵੀ ਅਸੀਂ ਡੈਮੋਕ੍ਰੈਟਿਕ ਤਰੀਕੇ ਨਾਲ ਜਿੱਤ ਕੇ ਆਏ ਆ ਕਿ ਸਾਨੂੰ ਸਹੁੰ ਚੁੱਕਣ ਕਿਉਂ ਨਹੀਂ ਦੇ ਰਹੇ। ਸਹੁੰ ਚੁੱਕਣ ਨਾ ਦੇਣ ਦਾ ਇਹੀ ਕਾਰਨ ਹੈ ਕਿ ਉਹ ਜਿਹੜੀ ਘੱਟ ਗਿਣਤੀਆਂ ਦੀ ਆਵਾਜ਼ ਹੈ ਉਸ ਨੂੰ ਦਬਾਉਣਾ ਚਾਹੁੰਦੇ ਨੇ।
ਸਾਲ ਤੋਂ ਜ਼ਿਆਦਾ ਵਕਤ ਹੋ ਚੁੱਕਿਆ ਬੰਦੀ ਸਿੰਘ ਮੋਰਚਾ ਜਿਹੜਾ ਲੱਗਿਆ ਹੋਇਆ, ਕੌਮੀ ਇਨਸਾਫ ਮੋਰਚਾ, ਸਾਲ ਤੋਂ ਜ਼ਿਆਦਾ ਵਕਤ ਸਰਕਾਰ ਦੇ ਸਿਰ 'ਚ ਜੂੰ ਸਰਕੀ ਨਹੀਂ। ਤੁਹਾਨੂੰ ਲੱਗਦਾ ਕਿ ਛੋਟੇ ਮੋਟੇ ਰੋਸ ਮਾਰਚ ਕਰਕੇ, ਸ਼ਾਇਦ ਤੁਹਾਨੂੰ ਗੁੱਸਾ ਵੀ ਲੱਗ ਸਕਦਾ, ਆਪਾਂ ਰੋਸ ਮਾਰਚ ਕਰਕੇ ਸਰਕਾਰ ਤੇ ਉਹ ਗੱਲ ਪਹੁੰਚਾ ਸਕਦੇ ਹਾਂ, ਕਿਉਂਕਿ ਇੱਕ ਸਾਲ ਤੋਂ ਜ਼ਿਆਦਾ ਵਕਤ ਹੋ ਚੁੱਕਾ ਕੌਮੀ ਇਨਸਾਫ ਮੋਰਚਾ?
ਗੱਲ ਇੱਦਾਂ ਵੀ ਗੱਲ ਚੱਲਦੀ ਰਹਿਣੀ ਚਾਹੀਦੀ ਹੈ। ਜੇ ਪਾਣੀ ਵਗਦਾ ਹੈ ਤਾਂ ਸੁੱਚਾ ਰਹਿੰਦਾ ਹੈ, ਜੇ ਪਾਣੀ ਖੜ ਗਿਆ ਤਾਂ ਫਿਰ ਖਤਮ ਹੈ ਕਹਾਣੀ। ਤੇ ਗੱਲ ਕਹਿਣ ਦਾ ਭਾਵ ਵੀ ਛੋਟੇ ਮਾਰਚ ਕੱਢ ਲਓ ਚਾਹੇ ਵੱਡੇ ਰੋਸ ਮਾਰਚ ਕੱਢ ਲਓ, ਜੇ ਇੱਕ ਤਿਣਕਾ ਆਪਾਂ ਇੱਕ ਕਦਮ ਪੁੱਟਾਂਗੇ, ਗੁਰੂ ਸਾਹਿਬ ਕਹਿੰਦੇ ਆ ਵੀ ਇੱਕ ਕਦਮ ਪੁੱਟੋ ਤਾਂ 10 ਕਦਮ ਚੱਲਦੇ ਆ ਆਪਾਂ ਤੁਹਾਡੇ ਵੱਲ। ਤੇ ਇਸ ਜਿਹੜੇ ਆਪਾਂ ਸਿਧਾਂਤ ਨੂੰ ਲੈ ਕੇ ਤੁਰ ਰਹੇ ਹਾਂ ਕਿ ਆਪਾਂ ਇੱਕ ਇੱਕ ਕਦਮ ਆਪਾਂ ਜਿਹੜਾ ਕੀਮਤੀ ਕਦਮ ਹੈ ਉਸ ਨੂੰ ਚੁੱਕੋ, ਕਿਉਂਕਿ ਆਹ ਜਿਹੜਾ ਸਮਾਂ ਹੈ ਹੁਣ ਥੋੜ੍ਹਾ ਕੁ ਟਾਈਮ ਪਹਿਲਾਂ, ਹਫ਼ਤਾ ਕੁ ਪਹਿਲਾਂ ਦਾ ਸਮਾਂ ਸੀ ਜਦੋਂ ਸਹੁੰ ਚੁੱਕ ਸਮਾਗਮਾਂ ਦੀ ਜਿਹੜੀ ਆਰੰਭਤਾ ਹੋਈ ਆ। ਆਹ ਜਿਹੜਾ ਸਮਾਂ ਹੈ ਆਪਾਂ ਨੂੰ ਇਸ ਨੂੰ ਗਵਾਉਣਾ ਨਹੀਂ ਚਾਹੀਦਾ। ਮੈਂ Punjab ਦੇ ਵਸਿੰਦਿਆਂ ਨੂੰ ਸਾਰਿਆਂ ਨੂੰ, ਜਿੰਨੇ ਕੁ ਪੰਥਕ ਧਿਰਾਂ ਨੇ ਜਾਂ ਜਿਹੜੀ ਹਿਊਮਨ ਰਾਈਟਸ ਜਿਹੜੀ ਏਜੰਸੀਆਂ ਨੇ ਜਾਂ ਜਿਹੜੀਆਂ ਵੀ ਨੇ, ਜਿਹੜੇ ਮਨੁੱਖੀ ਮਤਲਬ ਰਾਖੇ ਨੇ, ਉਹਨਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਜਿਹੜੀ ਆਪਣੀ ਚਾਹੇ ਛੋਟੇ ਕਦਮ ਦੇ ਵਿੱਚ ਲਾ ਲਓ, ਚਾਹੇ ਵੱਡੇ ਰੂਪ ਦੇ ਵਿੱਚ ਲਾ ਲਓ, ਆਪਣੇ ਜਿਹੜੇ ਕਦਮ ਹੈ ਉਹ ਪੁੱਟੋ, ਤਾਂ ਕਿ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਆ ਕੇ ਆਪਣੀ ਜਿਹੜੀ ਸਹੁੰ ਚੁੱਕ।
ਅੰਮ੍ਰਿਤਪਾਲ ਨੂੰ ਇੱਕ ਸਹੁੰ ਚੁੱਕਣ ਦੇ ਲਈ ਕਿੰਨਾ ਕੁ ਡਰ ਆ, ਕਿਉਂਕਿ ਹੁਣ ਤਾਂ ਇੱਕ ਚੈਂਬਰ ਦੇ ਵਿੱਚ ਸਹੁੰ ਚੁੱਕਣੀ ਆ ਔਰ ਹਾਲਾਂਕਿ ਉਹਦੇ ਤੇ ਕੋਈ ਦੋਸ਼ ਤੈਅ ਵੀ ਨਹੀਂ ਹੋਏ।
ਜਿਹੜੀ ਭਾਰਤ ਦੀ ਸਟੇਟ ਆ, ਉਸ ਦਾ ਪੂਰਾ ਜ਼ੋਰ ਲੱਗਿਆ ਹੋਇਆ ਹੈ ਕਿ ਕਿਵੇਂ ਨਾ ਕਿਵੇਂ ਜਿਹੜੀ ਪੰਥ ਦੀ ਆਵਾਜ਼ ਹੈ, ਜਿਹੜੀ ਆਜ਼ਾਦ ਰਾਜ ਖਾਲਸੇ ਰਾਜ ਦੀ ਗੱਲ ਕਰਨ ਵਾਲੇ ਨੌਜਵਾਨ ਜੁਝਾਰੂ ਨੇ, ਉਹਨਾਂ ਨੂੰ ਕਿਵੇਂ ਦੱਬ ਲਈਏ। ਵੱਧ ਵੋਟਾਂ ਦੇ ਨਾਲ ਜਿੱਤੇ ਨੇ ਉਹ, ਤੁਸੀਂ ਵੀ ਜਾਣਦੇ ਹੋ, 2 ਲੱਖ ਦੇ ਨੇੜੇ ਵੋਟਾਂ ਦੀਆਂ ਜਿਹੜੀਆਂ ਜਿੱਤੇ ਨੇ, 4 ਲੱਖ ਤੋਂ ਵੱਧ ਮਾਰਜਨ ਨਾਲ ਉਹ ਆਪਦੀ ਜਿੱਤ ਪ੍ਰਾਪਤ ਕੀਤੀ ਹੈ। ਉਹਨਾਂ ਨੂੰ ਜਿਹੜੀ ਸੰਵਿਧਾਨਕ ਜਿਹੜੀ ਸਹੁੰ ਚੁੱਕਣ ਦੇ ਵਿੱਚ ਅਣਗਹਿਲੀ ਤੇ ਮਨਜ਼ੂਰੀ ਨਾ ਮਿਲਣਾ, ਇਹ ਇੱਕ ਜਿਹੜੀ ਭਾਰਤ ਸਟੇਟ ਦਾ ਇੱਕ ਜਿਹੜਾ ਦੋਹਰਾ ਮਾਪਦੰਡ ਹੈ।
ਸਹੁੰ ਕਿਉਂ ਨਹੀਂ ਚੱਕ ਰਹੇ? ਹਾਲਾਂਕਿ ਕਾਨੂੰਨ ਦੇ ਦਾਇਰੇ ਦੀ ਪ੍ਰਕਿਰਿਆ ਚੱਲ ਰਹੀ ਹੈ, ਪਰ ਸਭ ਦੇ ਨਿਗਾਹਾਂ ਇਹ ਨੇ ਕਿ ਅੰਮ੍ਰਿਤਪਾਲ ਹਜੇ ਤੱਕ ਸਹੁੰ ਨਹੀਂ ਚੱਕੇ ਤੇ ਡਰ ਇਹ ਹੈ ਕਿ ਐਮਪੀ ਸੀਟ ਖਿਸਕ ਨਾ ਜਾਵੇ।
ਘਾਣ ਕਰਨ ਦੇ ਲਈ ਉਹਨੇ ਆਪਦਾ ਪੂਰਾ ਤੰਤਰ ਲਾਤਾ। ਉਹਨਾਂ ਦਾ ਡਰ ਇਹੀ ਆ ਕਿ ਇਹ ਜਿੱਤ ਕੇ ਹੁਣ ਆ ਗਏ ਨੇ, ਹੁਣ ਆ ਕੇ ਇੱਥੇ ਪਾਰਲੀਮੈਂਟ ਦੇ ਵਿੱਚ ਜਿਹੜੀ ਸਿੱਖਾਂ ਦੀ ਘੱਟ ਗਿਣਤੀ ਤੇ ਧੱਕੇਸ਼ਾਹੀ ਹੋ ਰਹੀ ਆ, ਉਹਨੂੰ ਇਹ ਆ ਕੇ ਇੱਥੇ ਬੁਲੰਦ ਕਰਨਗੇ ਆਵਾਜ਼। ਜਾਂ
ਵਾਰਿਸ Punjab ਦੇ ਮੁਖੀ ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ ਰੋਸ ਮਾਰਚ ਕੱਢਿਆ ਗਿਆ। ਨੌਜਵਾਨ ਨੇ ਔਰ ਬਜ਼ੁਰਗ ਨੇ ਕਰਨੈਲ ਸਿੰਘ ਪੰਜੋਲੀ ਸੇ ਜਿਹੜੇ ਪਹਿਲਾਂ ਮੈਂਬਰ ਰਹੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਔਰ ਤਮਾਮ ਨੌਜਵਾਨ। ਗੱਲ ਇਹ ਹੈ ਕਿ ਅੰਮ੍ਰਿਤਪਾਲ ਪਾਰਲੀਮੈਂਟ ਦੇ ਵਿੱਚ ਮੈਂਬਰ ਚੁਣੇ ਗਏ ਨੇ, ਐਮਪੀ ਬਣ ਚੁੱਕੇ ਨੇ, ਸਹੁੰ ਨਹੀਂ ਚੁੱਕੇ ਗਏ। ਔਰ ਮੇਰੇ ਨਾਲ ਜਸਪਾਲ ਵੀਰ ਜੀ ਨੇ। ਜਸਪਾਲ, ਸਵਾਲ ਪਹਿਲਾਂ ਮੇਰਾ ਇਹ ਹੈ ਕਿ ਨੌਜਵਾਨ ਬਹੁਤ ਜੁੜੇ ਹੋਏ ਸੀਗੇ ਔਰ ਸਾਰੇ ਪੈਦਲ ਮਾਰਚ ਆਏ ਨੇ, ਹਨਾ? ਸਾਰਿਆਂ ਦੇ ਦਿਮਾਗ 'ਚ ਇਹ ਸਵਾਲ ਸੀ, ਮਨਾਂ ਦੇ ਵਿੱਚ ਕਿ ਅੰਮ੍ਰਿਤਪਾਲ
ਸਹੁੰ ਚੁੱਕਣ ਨਾ ਦੇਣ ਦਾ ਇਹੀ ਕਾਰਨ ਹੈ ਕਿ ਉਹ ਜਿਹੜੀ ਉਹ ਘੱਟ ਗਿਣਤੀਆਂ ਦੀ ਆਵਾਜ਼ ਹੈ ਉਸ ਨੂੰ ਦਬਾਉਣਾ ਚਾਹੁੰਦੇ ਨੇ ਸਿੱਖਾਂ ਦੇ ਲਈ। ਉਹ ਉਜਾਗਰ
ਇੱਕ ਸਵਾਲ ਇਹ ਵੀ ਹੈ ਤੁਹਾਡੀ ਗੱਲ ਦੇ ਵਿੱਚ, ਅਰਵਿੰਦ ਕੇਜਰੀਵਾਲ ਸੀਐਮ ਦਿੱਲੀ ਦੇ ਨੇ, ਸਵਾਲ ਸਾਰੇ ਕਿਤੇ ਟਵਿੱਟਰ ਤੇ ਇਹ ਚੱਲ ਰਿਹਾ ਕਿ ਉਹਨਾਂ ਨੂੰ ਜਿਹੜਾ ਪ੍ਰਚਾਰ ਕਰਨ ਦੇ ਲਈ 10 ਦਿਨ ਦੀ ਮੋਹਲਤ ਦੇ ਦਿੱਤੀ, ਤੁਸੀਂ ਵੀ ਸ਼ਾਇਦ ਜਾਣਦੇ ਹੋ, 10 ਦਿਨ ਦੀ ਮੋਹਲਤ ਦੇ ਦਿੱਤੀ ਆ ਕਿ ਸਹੁੰ ਚੁੱਕਣ ਦੇ ਲਈ ਦੋ ਨੇ, ਇੱਕ ਅਬਦੁਲ ਰਸ਼ੀਦ ਕਸ਼ਮੀਰ ਤੋਂ ਜਿੱਤੇ ਹੋਏ ਨੇ ਔਰ ਇੱਕ ਆਪਣੇ ਅੰਮ੍ਰਿਤਪਾਲ, ਦੋਨੇ ਜੇਲ੍ਹ 'ਚ ਨੇ। ਇਹਨਾਂ ਨੂੰ ਕਿਉਂ